ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਬਾਰ੍ਹਵਾਂ ਗੁਣਨਖੰਡੀਕਰਨ ਅਭਿਆਸ ਨੰਬਰ ਬਾਰਾਂ ਪੁਆਇੰਟ ਇੱਕ ਤੇ ਇਸ ਅਭਿਆਸ ਦਾ ਆਖਰੀ ਸਵਾਲ ਪੰਜਵਾਂ, ਜਿਹਦੇ ਕਿ ਪੰਜ ਭਾਗ ਹਨ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਸਵਾਲ ਹੈ ਪਿਆਰੇ ਵਿਦਿਆਰਥੀਓ, ਬਹੁ ਵਿਕਲਪੀ ਪ੍ਰਸ਼ਨ, ਪਰ ਅਸੀਂ ਕਿਸੇ ਵੀ ਸਵਾਲ ਦੇ ਜਵਾਬ ਤੁੱਕੇ ਦੇ ਨਾਲ, ਆਈਡੀਏ ਦੇ ਨਾਲ ਨਹੀਂ ਲਾਣ ਕਰਨੇ। ਅਸੀਂ ਸਾਰੇ ਸਵਾਲਾਂ ਨੂੰ ਹੱਲ ਕਰਕੇ ਦੇਖਣਾ ਹੈ ਰਫ ਦੇ ਵਿੱਚ ਤੇ ਫਿਰ ਦੇਖਣਾ ਕਿ ਸਾਡਾ ਜਿਹੜਾ ਜਵਾਬ ਅਸੀਂ ਚੁਣਿਆ ਉਹ ਸਹੀ ਆ ਰਿਹਾ ਜਾਂ ਨਹੀਂ ਆ ਰਿਹਾ। ਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਸੇ ਚੈਨਲ ਤੇ ਤੁਹਾਡੀ ਅੱਠਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ eighth math notes, ਇੱਕ ਹੈਗੀ eighth science, ਫਿਰ ਹੈਗੀ eighth English, ਇੱਕ ਹੈਗੀ eighth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੁਸੀਂ ਉਹ ਪਲੇਲਿਸਟ ਨੂੰ ਜ਼ਰੂਰ ਖੋਲ੍ਹ ਕੇ ਦੇਖੋ। ਸੋ ਬੱਚਿਓ, ਪਹਿਲਾ ਸਵਾਲ ਹੈ ਦਸ ਐਕਸ ਵਾਈ ਅਤੇ ਬਾਰਾਂ ਵਾਈ ਦਾ ਸਾਂਝਾ ਗੁਣਨਖੰਡ ਕੀ ਹੈ? ਸੋ ਚਾਰ ਸਾਡੇ ਜਵਾਬ ਨੇ, ਸਾਡਾ ਸਹੀ ਜਵਾਬ ਸੀ ਹੈਗਾ ਦੋ ਵਾਈ। ਸੋ ਅਸੀਂ ਦੇਖੀਏ ਕਿੱਦਾਂ ਆਇਆ। ਸੋ ਦਸ ਐਕਸ ਅਤੇ ਬਾਰਾਂ ਵਾਈ, ਐਕਸ ਵਾਈ। ਸੋ ਦਸ ਨੂੰ ਬੱਚਿਓ ਟੋਟੇ ਕੀਤੇ ਦੋ ਗੁਣਾ ਪੰਜ, ਫਿਰ x ਗੁਣਾ y, ਤੇ ਬਾਰਾਂ ਦੇ ਟੋਟੇ ਹੋ ਗਏ ਦੋ ਗੁਣਾ ਦੋ ਚਾਰ, ਚਾਰ ਤੀਹ ਬਾਰਾਂ ਗੁਣਾ y। ਹੁਣ ਜਿਹੜੇ ਬੱਚੇ ਸਾਂਝੇ ਗੁਣਨਖੰਡ ਨੇ ਉਹਨਾਂ ਨੂੰ ਲਾਲ ਰੰਗ ਦਿੱਤਾ, ਦੇਖੋ ਦੋ ਤੇ ਦੋ, y ਤੇ y, x ਇੱਥੇ ਹੈਗਾ, x ਇੱਥੇ ਨਹੀਂ ਹੈਗਾ, ਪੰਜ ਇੱਥੇ ਹੈਗਾ, ਪੰਜ ਇੱਥੇ ਨਹੀਂ ਹੈਗਾ। ਸੋ ਇਸ ਤਰ੍ਹਾਂ ਇਸ ਤਰ੍ਹਾਂ ਦਸ ਐਕਸ ਵਾਈ ਅਤੇ ਬਾਰਾਂ ਵਾਈ ਦਾ ਸਾਂਝਾ ਗੁਣਨਖੰਡ ਸਾਡਾ ਦੋ ਗੁਣਾ y ਬਰਾਬਰ ਦੋ y ਹੀ ਬਣਦਾ ਹੈ। ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਕਹਿੰਦੇ ਪੰਜ a ਵਰਗ b ਅਤੇ ਨੌ ਐਕਸ ਵਾਈ ਵਰਗ ਦਾ ਸਾਂਝਾ ਗੁਣਨਖੰਡ ਕੀ ਹੈ? ਸੋ ਇਹਦਾ ਜਵਾਬ ਬੱਚਿਓ ਹੈਗਾ ਇੱਕ। ਇਹ ਕਿੱਦਾਂ ਹੈ ਦੇਖੋ, ਪੰਜ a ਵਰਗ b ਨੂੰ ਅਸੀਂ ਲਿਖ ਲਿਆ ਪੰਜ ਗੁਣਾ a ਗੁਣਾ a ਗੁਣਾ b ਅਤੇ ਨੌ ਐਕਸ ਵਾਈ ਵਰਗ ਨੂੰ ਲਿਖ ਲਿਆ ਤਿੰਨ ਗੁਣਾ ਤਿੰਨ, ਨੌ ਦਾ ਬਣ ਗਿਆ ਤਿੰਨ ਗੁਣਾ ਤਿੰਨ, ਫਿਰ ਗੁਣਾ x ਗੁਣਾ y ਗੁਣਾ y। ਹੁਣ ਦੇਖੋ ਬੱਚਿਓ, ਇੱਥੇ ਪੰਜ ਹੈਗਾ ਪਰ ਇਹ 'ਚ ਪੰਜ ਨਹੀਂ ਹੈਗਾ, ਇੱਥੇ ਤਿੰਨ ਹੈਗਾ, ਇੱਥੇ ਤਿੰਨ ਨਹੀਂ ਹੈਗਾ, ਇੱਥੇ a ਹੈਗਾ, ਇੱਥੇ a ਨਹੀਂ ਹੈਗਾ, ਇੱਥੇ y ਹੈਗਾ, ਇੱਥੇ y ਨਹੀਂ ਹੈਗਾ, ਇੱਥੇ b ਹੈਗਾ, ਇੱਥੇ b ਨਹੀਂ ਹੈਗਾ, ਇੱਥੇ x ਹੈਗਾ, ਇੱਥੇ x ਨਹੀਂ ਹੈਗਾ। ਭਾਵ ਅਸੀਂ ਦੇਖਦੇ ਹਾਂ ਕਿ ਦੋਨੋਂ ਪਦਾਂ ਵਿੱਚ ਕੋਈ ਵੀ ਸਾਂਝਾ ਗੁਣਨਖੰਡ ਨਹੀਂ ਹੈ। ਤੇ ਬੱਚਿਓ, ਜਦੋਂ ਸਾਂਝਾ ਗੁਣਨਖੰਡ ਨਾ ਹੋਵੇ ਤੇ ਅਸੀਂ ਕਹਿੰਦੇ ਹਾਂ ਅਜਿਹੀ ਹਾਲਤ ਵਿੱਚ ਸਾਂਝਾ ਗੁਣਨਖੰਡ ਇੱਕ ਹੁੰਦਾ ਹੈ। ਇਹ ਯਾਦ ਰੱਖਣੀ ਹੈ ਗੱਲ ਤੁਸੀਂ। ਇਹ ਤੁਹਾਡੇ ਇੱਦਾਂ ਮਤਲਬ ਕਿ ਜਿੱਦਾਂ ਬਹੁ ਵਿਕਲਪੀ ਪ੍ਰਸ਼ਨ 'ਚ ਵੀ ਆ ਸਕਦਾ ਹੈ ਤੇ ਖਾਲੀ ਥਾਂ ਭਰੋ ਵਿੱਚ ਵੀ ਆ ਸਕਦਾ ਹੈ। ਸੋ ਇਸ ਲਈ ਪੰਜ a ਵਰਗ b ਅਤੇ ਨੌ ਐਕਸ ਵਾਈ ਵਰਗ ਦਾ ਸਾਂਝਾ ਗੁਣਨਖੰਡ ਹੋ ਗਿਆ ਸਾਡਾ ਇੱਕ, ਜੋ ਕਿ ਸਾਡਾ ਜਵਾਬ ਹੈਗਾ A। ਅੱਗੇ ਚਲੀਏ ਤੀਜਾ। ਹੁਣ ਕਹਿੰਦੇ ਅੱਠ ਪੀ ਅੱਠ ਪੀ ਵਰਗ ਘਟਾ ਵੀਹ ਪੀ ਕਿਊ ਜਮਾ ਅਠਾਈ ਪੀ ਵਰਗ ਕਿਊ ਕਿਹਦੇ ਬਰਾਬਰ ਹੋਏਗਾ? ਸੋ ਅਸੀਂ ਲੈ ਲਿਆ ਬੱਚਿਓ, ਇਹ ਦੇਖੋ ਅੱਠ ਨੂੰ ਪਹਿਲੇ ਅਸੀਂ ਕੀਤਾ ਦੋ ਗੁਣਾ ਚਾਰ ਗੁਣਾ ਪੀ ਗੁਣਾ ਪੀ ਲਿਖ ਲਿਆ ਪੀ ਵਰਗ ਨੂੰ, ਤੇ ਵੀਹ ਨੂੰ ਮੈਂ ਲਿਖ ਦਿੱਤਾ ਚਾਰ ਗੁਣਾ ਪੰਜ ਗੁਣਾ ਪੀ ਗੁਣਾ ਕਿਊ ਲਿਖ ਦਿੱਤਾ, ਤੇ ਅਠਾਈ ਨੂੰ ਮੈਂ ਚਾਰ ਗੁਣਾ ਸੱਤ ਲਿਖ ਦਿੱਤਾ ਤੇ ਪੀ ਗੁਣਾ ਪੀ ਲਿਖ ਦਿੱਤਾ। ਹੁਣ ਬੱਚੋ ਸਾਫ਼ ਪਤਾ ਲੱਗਦਾ ਕਿ ਚਾਰ ਵੀ ਸਾਂਝਾ ਹੈ, ਚਾਰ ਚਾਰ ਸਾਂਝਾ ਹੈ, ਸੱਤ ਸਾਂਝਾ ਨਹੀਂ ਹੈਗਾ, ਪੰਜ ਸਾਂਝਾ ਨਹੀਂ ਹੈਗਾ, ਕਿਊ ਕਿਊ ਇੱਥੇ ਹੈਗਾ ਪਰ ਕਿਊ ਇੱਥੇ ਨਹੀਂ ਹੈਗਾ, ਇੱਕ ਪੀ ਵੀ ਸਾਂਝਾ ਹੈ, ਪੀ P। ਸੋ ਚਾਰ P ਮੈਂ ਬਾਹਰ ਲੈ ਲਿਆ, ਚਾਰ P ਬਾਹਰ ਲੈ ਲਿਆ। ਜਿਹੜੇ ਚਾਰ P ਬਾਹਰ ਲੈ ਲਿਆ ਬੱਚਿਓ, ਤੇ ਇੱਥੇ ਕੀ ਬਚ ਗਿਆ? ਦੋ P, ਦੋ P ਹੈ, ਤੇ ਘਟਾ ਦਾ ਨਿਸ਼ਾਨ ਲਗਾਇਆ, ਤੇ ਇੱਥੇ ਕੀ ਬਚ ਗਿਆ? ਪੰਜ Q, ਪੰਜ Q। ਇੱਥੋਂ ਦੀ ਚਾਰ P ਬਾਹਰ ਚੱਕਿਆ, ਇੱਥੇ ਜਮਾ ਦਾ ਨਿਸ਼ਾਨ ਆਇਆ, ਜਮਾ ਦਾ ਨਿਸ਼ਾਨ, ਤੇ ਇੱਥੇ ਬਚਿਆ ਸੱਤ P ਵਰਗ, ਨਹੀਂ ਸੱਤ P Q, ਸੱਤ P Q। ਸੋ ਚਾਰ P bracket 'ਚ ਦੋ P ਘਟਾ ਪੰਜ Q ਜਮਾ ਸੱਤ Q। ਸੋ ਇਹ ਕਿੱਥੇ ਹੈਗਾ ਬੱਚਿਓ? ਇਹ ਸਾਡਾ ਜਵਾਬ ਹੈਗਾ D, ਇਹ ਵਾਲਾ ਚਾਰ P ਦੋ P ਘਟਾ ਪੰਜ Q ਜਮਾ ਸੱਤ Q। ਇੱਦਾਂ ਅਸੀਂ ਕਰਕੇ ਦੇਖਣਾ ਹੈ ਤੇ ਸਾਡਾ ਇਹ ਜਵਾਬ ਆਇਆ। ਅੱਗੇ ਚਲੀਏ, ਅਗਲਾ ਆ ਗਿਆ ਬੱਚਿਓ ਹੁਣ ਤੁਹਾਡਾ ਇਹ ਹੈਗਾ ਤਿੰਨ ਬ੍ਰੈਕਟ ਪਾ ਕੇ ਦੋ L ਘਟਾ M ਵਰਗ ਜਮਾ ਦੋ L ਘਟਾ M, ਠੀਕ ਹੈ। ਸੋ ਅਸੀਂ ਕਿੱਦਾਂ ਕਰਨਾ? ਤਿੰਨ ਦੋ L ਘਟਾ M ਪੂਰੇ ਦਾ ਵਰਗ ਜਮਾ ਬ੍ਰੈਕਟ ਪਾ ਕੇ ਦੋ L ਘਟਾ M, ਸੋ ਬਰਾਬਰ ਤਿੰਨ। ਸੋ ਇਹ ਦੋ L M ਵਰਗ ਨੂੰ ਮੈਂ ਦੋ L ਘਟਾ M ਵਰਗ ਨੂੰ ਮੈਂ ਦੋ L ਘਟਾ M ਗੁਣਾ ਦੋ L ਘਟਾ M ਲਿਖ ਲਿਆ ਤੇ ਜਮਾ ਇਹਨੂੰ ਕਰ ਦਿੱਤਾ ਕਿਉਂਕਿ ਇੱਥੇ ਕੋਈ ਸਾਂਝਾ ਨਹੀਂ ਹੈਗਾ, ਤੇ ਇਹਨੂੰ ਮੈਂ ਇੱਕ ਗੁਣਾ ਲਿਖ ਲਿਆ। ਹੁਣ ਦੇਖੋ ਬੱਚੇ, ਦੋ L ਘਟਾ M ਤੇ ਦੋ L ਘਟਾ M, ਇਹ ਕੀ ਆ ਗਿਆ? ਸਾਂਝਾ ਗੁਣਨਖੰਡ ਆ ਗਿਆ। ਸੋ ਮੈਂ ਦੋ L ਘਟਾ M ਮੈਂ ਬਾਹਰ ਲੈ ਲਿਆ, ਇੱਥੋਂ ਦੀ ਜਿਹੜੇ ਬਾਹਰ ਚੱਕਿਆ ਤੇ ਇੱਥੇ ਕੀ ਬਚਿਆ? ਇੱਥੇ ਬਚਿਆ ਤਿੰਨ ਦੋ L ਘਟਾ M, ਤਿੰਨ ਛੋਟਾ ਬ੍ਰੈਕਟ ਦੋ L ਘਟਾ M ਜਮਾ ਤੇ ਇੱਥੇ ਬਚਿਆ ਇੱਕ। ਹੁਣ ਮੈਂ ਅੰਦਰਲਾ ਬ੍ਰੈਕਟ ਖੋਲਿਆ ਵਾਲਾ, ਸੋ ਇਹ ਬਣੇ ਤਿੰਨ ਦੂਣੀ ਛੇ L, ਤਿੰਨ ਦੂਣੀ ਛੇ L ਤੇ ਘਟਾ ਤਿੰਨ M, ਘਟਾ ਤਿੰਨ M ਤੇ ਜਮਾ ਇੱਕ ਇਹ ਵਾਲਾ। ਲਓ ਜੀ, ਸੋ ਇਹ ਸਾਡਾ ਜਵਾਬ ਆ ਗਿਆ ਦੋ L ਘਟਾ M bracket ਬੰਦ ਤੇ ਫਿਰ ਬ੍ਰੈਕਟ ਸ਼ੁਰੂ ਛੇ L ਘਟਾ ਤਿੰਨ M ਜਮਾ ਇੱਕ। ਸੋ ਸਾਡਾ ਇਹ ਜਵਾਬ ਹੈਗਾ ਜੋ ਕਿ ਹੈਗਾ A, ਇਹ ਵਾਲਾ ਦੋ L। ਬੜਾ ਵਧੀਆ ਸਵਾਲ ਸੀ ਬੱਚੇ ਇਹ ਵਾਲਾ, ਕਿਉਂਕਿ ਅਸੀਂ ਇੱਧਰੋਂ ਦੀ ਇਹ ਸਾਂਝਾ ਲਿਆ ਬ੍ਰੈਕਟ ਵਾਲਾ ਪਦ ਤੇ ਫਿਰ ਅੰਦਰ ਇੱਕ ਬ੍ਰੈਕਟ ਰਹਿ ਗਿਆ ਤੇ ਬਾਹਰ ਤਿੰਨ ਰਹਿ ਗਿਆ, ਤੇ ਇਹਨੂੰ ਖੋਲ੍ਹਣਾ ਵੀ ਹੈਗਾ। ਸੋ ਤਿੰਨ ਦੂਣੀ ਛੇ L ਤੇ ਘਟਾ ਤਿੰਨ M। ਸੋ ਇਸ ਸਵਾਲ ਨੂੰ ਤੁਸੀਂ ਚੰਗੀ ਤਰ੍ਹਾਂ ਆਪਣੇ ਆਪ ਮਤਲਬ ਕਿ ਬਹੁ ਵਿਕਲਪੀ ਪ੍ਰਸ਼ਨ ਨਾ ਸੋਚ ਕੇ ਇੱਕ ਸਵਾਲ ਦੇ ਤੌਰ ਤੇ ਇਹ ਲੈ ਸਕਦੇ ਹੋ ਕਿ ਇਸ ਸਵਾਲ ਦੇ ਗੁਣਨਖੰਡ ਕਰੋ, ਉੱਦਾਂ ਵੀ ਤੁਸੀਂ ਇਹ ਵਾਲਾ ਸਵਾਲ ਕਰ ਸਕਦੇ ਹੋ। ਸੋ ਆਖਰੀ ਸਵਾਲ ਆ ਗਿਆ ਬੱਚਿਓ। ਹੁਣ ਕਹਿੰਦੇ P ਵਰਗ ਘਟਾ P Q ਜਮਾ P R ਘਟਾ Q R, ਠੀਕ ਹੈ। ਸੋ ਇਹ ਦੇਖੋ P ਵਰਗ ਘਟਾ P Q ਜਮਾ P R ਘਟਾ Q R। ਸੋ ਮੈਂ ਇਹਦਾ ਇਹਦਾ ਪਹਿਲੇ ਇਹ ਇਹਦੇ ਵਿੱਚ ਦੋ ਗੁਣਨਖੰਡ ਇਹ ਜਿਹੜੇ ਹੈਗੇ ਨੇ, ਇਹ 'ਚ P ਸਾਂਝਾ ਹੈ, ਸੋ P ਸਾਂਝਾ ਲੈ ਲਿਆ ਤੇ ਕੀ ਬਣ ਗਿਆ? P ਘਟਾ Q, P ਘਟਾ Q ਜਮਾ ਇਹ ਦੋਨਾਂ ਦੇ ਵਿੱਚ, ਇਹ ਦੋ ਪਦਾਂ ਦੇ ਵਿੱਚ R ਸਾਂਝਾ ਹੈ, ਸੋ R ਸਾਂਝਾ ਲੈ ਲਿਆ, ਫਿਰ ਆ ਗਿਆ P ਘਟਾ Q, P ਘਟਾ Q। ਹੁਣ ਬੱਚਿਓ ਇਹ ਦੋ ਪਦ ਬਣ ਗਏ, ਇਹ ਚਾਰ ਪਦਾਂ ਦੇ ਇਹ ਦੋ ਪਦ ਬਣ ਗਏ। ਹੁਣ ਇਹ ਦੋ ਪਦਾਂ ਦੇ ਵਿੱਚ P ਘਟਾ Q ਤੇ P ਘਟਾ Q ਸਾਂਝਾ ਹੈ। ਇਹ ਸਵਾਲ ਅਸੀਂ ਵਿਸਥਾਰ ਨਾਲ ਇੱਧਰ ਹੀ ਕਰ ਚੁੱਕੇ ਹਾਂ। ਸੋ P ਘਟਾ Q ਬਾਹਰ ਲੈ ਲਿਆ, ਇਹ ਬਾਹਰ ਲੈ ਲਿਆ, ਤੇ ਇੱਥੇ ਕੀ ਬਚ ਗਿਆ? ਕੱਲਾ P, ਤੇ ਇੱਥੇ ਕੀ ਬਚ ਗਿਆ? ਕੱਲਾ R ਜਮਾ R। ਸੋ ਇਹਨੂੰ ਤੁਸੀਂ ਅੱਗੇ ਪਿੱਛੇ ਵੀ ਲਿਖ ਸਕਦੇ ਹੋ ਕਿਉਂਕਿ ਅਸੀਂ ਜਾਣਦੇ ਹਾਂ ਤਿੰਨ ਦੂਣਾ ਛੇ ਤੇ ਦੋ ਤੀਆ ਛੇ, ਚਾਰ ਤੀਏ ਬਾਰਾਂ, ਤਿੰਨ ਚੌਕ ਬਾਰਾਂ, ਸੱਤੂ ਪੰਜਾ ਪੈਂਤੀ, ਪੰਜੂ ਸੱਤਾ ਪੈਂਤੀ, ਜਿੱਦਾਂ ਮਰਜ਼ੀ ਕਰ ਲਓ। ਸੋ P ਘਟਾ Q P ਜਮਾ R ਤੇ ਜਾਂ ਫਿਰ P ਜਮਾ R P ਘਟਾ Q, ਤੁਸੀਂ ਇੱਦਾਂ ਲਿਖ ਸਕਦੇ ਹੋ। ਸੋ P ਜਮਾ R P ਘਟਾ Q, ਇਹ ਸਾਡਾ C ਸਾਡਾ ਜਵਾਬ ਆ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਬਾਰਾਂ ਪੁਆਇੰਟ ਇੱਕ ਦਾ ਸਵਾਲ ਨੰਬਰ ਪੰਜਵਾਂ, ਤੇ ਇਸ ਵੀਡੀਓ ਦੇ ਨਾਲ ਤੁਹਾਡਾ ਅਭਿਆਸ ਨੰਬਰ ਬਾਰਾਂ ਪੁਆਇੰਟ ਇੱਕ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।